ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਮੱਝ ਵਿਕਾਊ ਹੈ, ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲਾ। ਘਰੇਲੂ ਜ਼ਿਮੀਂਦਾਰ ਪਰਿਵਾਰ ਕੋਲੇ ਮੱਝ ਆ ਇਹ ਵੀਰੇ, ਕੋਈ ਵਪਾਰ ਦਾ ਕੰਮ ਨਹੀਂ। ਤੇ ਭੈਣ ਹੀ ਪਸ਼ੂ ਸਾਂਭਦੀ ਆ ਦੋ ਚਾਰ, ਤੇ ਤੁਹਾਨੂੰ ਦਿਖਾਉਣੇ ਆ ਪੂਰੀ ਠੰਡੀ ਸੀਲ। ਤੇ ਅਜੇ ਦਿਨ ਆ ਜਿਹੜੇ ਲੈ ਜੂਗੀ, ਦਸ ਬਾਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ, ਪੰਜ ਚਾਰ ਦਿਨ ਉੱਪਰ ਵੀ ਲੈ ਕੇ ਸੂੰਦੀ ਆ। ਤੇ ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ ਆਪਾਂ ਕਿੰਨਵੇਂ ਸੂਏ ਸੂਣਾ ਤੇ ਰੇਟ ਵੀ ਹੈ ਜਿਹੜਾ ਆਪਾਂ ਵੀਡੀਓ ਦੇ ਵਿੱਚ ਕਰਵਾਵਾਂਗੇ। ਰੇਟ ਦੇ ਨਾਲ ਸੌਖਾ ਹੋ ਜਾਂਦਾ ਪਸ਼ੂ ਖਰੀਦਣਾ। ਤੇ ਦੇਖ ਸਕਦੇ ਹੋ ਸਿੰਗ ਦੀ ਕੁਆਲਿਟੀ ਬਹੁਤ ਸੋਹਣੀ ਆ। ਥੋੜਾ ਸਿੰਗ ਇੱਧਰਲਾ ਪੋਪਲਾ ਲਵਾ ਲਿਆ ਸੀਗਾ, ਇਹ ਵੀ ਪੂਰਾ ਨਾਲ ਮਿਲ ਗਿਆ ਤੇ ਬਿਲਕੁਲ ਉੱਪਰ ਹੀ ਨਹੀਂ ਲੱਗਦੀ ਹੈਗੀ ਸਿੰਗਾਂ ਤੋਂ। ਪਤਲੀ ਚਮੜੀ ਦੀ ਆ ਬਿਲਕੁਲ। ਦੇਖੋ ਤੁਸੀਂ ਹਵਾਨਾ ਬਹੁਤ ਸੋਹਣਾ ਤਿਆਰ ਕਰਨਾ ਇਹਨੇ ਪੂਰਾ ਵਧੀਆ, ਤੇ ਥਣ ਬਹੁਤ ਸੋਹਣੇ ਲੱਗੇ ਵੇ, ਕੱਲੇ ਕੱਲੇ ਥਣ ਚਾਰੇ ਪੂਰੀ ਵਿੱਤੀ ਦੇ ਵਿੱਚ ਆ। ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਆਜੋ ਪਹਿਲਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੇ, ਜਾਣਕਾਰੀ ਲੈ ਲਈਏ। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਮ ਦੱਸੋ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਆਪਣਾ ਨਾਮ ਅਰਸ਼ਪ੍ਰੀਤ ਸਿੰਘ ਹੈ ਜੀ।
ਠੀਕ ਆ ਜੀ।
ਮੋਬਾਈਲ ਨੰਬਰ ਛਿਹੱਤਰ ਪੰਜ ਉਨਾਸੀ ਉਨਾਸੀ ਇੱਕ ਛਿਆਲੀ ਹੈ ਵੀਰੇ।
ਹਾਂਜੀ, ਠੀਕ ਆ ਜੀ। ਤੇ ਜਿਹੜੀ ਆਪਾਂ ਅੱਜ ਦੀ ਵੀਡੀਓ 'ਚ ਇਹ ਝੋਟੀ ਸੇਲ ਕਰਨੀ ਹੈ ਜੀ?
ਹਾਂ, ਇਹ ਤੀਜਾ ਸੂਆ ਸੂੰਦੀ ਆ ਬਈ, ਘਰੇਲੂ ਆਪਣੀ ਪਰਿਵਾਰ ਦੀ ਆ ਵੀ, ਪਾਲੀ ਵੀ ਘਰੇ ਆ।
ਠੀਕ ਆ ਜੀ, ਠੀਕ ਆ ਜੀ,
ਹਾਂ, ਤੇ ਪੰਦਰਾਂ ਸੋਲਾਂ ਕਿਲੋ ਦੁੱਧ ਦੀ ਮਾਲਕਣ ਆ। ਐਵੇਂ ਗੱਪ ਮਾਰਨ ਤਾਂ ਕਿੰਨਾ ਮਰਜ਼ੀ ਮਾਰੀ ਜਾਵੇ।
ਠੀਕ ਆ ਜੀ। ਹਾਂਜੀ ਵੀ ਪੰਦਰਾਂ ਸੋਲਾਂ ਕਿਲੋ ਵਧੀਆ ਦੁੱਧ ਦੇ ਦਿੰਦੀ ਆ।
ਹਾਂ ਹਾਂ ਬਈ, ਪੰਦਰਾਂ ਸੋਲਾਂ ਦਿੰਦੀ ਆ।
ਠੀਕ ਆ ਜੀ। ਲਓ ਵੀ ਤੋਰ ਕੇ ਦਿਖਾ ਦਿਓ। ਰੇਟ ਆਪਾਂ ਜਿਹੜਾ ਵੀਡੀਓ ਦੇ ਵਿੱਚ ਕਰਵਾਵਾਂਗੇ, ਫਿਰ ਰੇਟ ਕਰਵਾਉਣੇ ਆ। ਤੁਹਾਨੂੰ ਪੂਰੀ ਤਸੱਲੀ ਕਰਾ ਦਈਏ ਚਾਰੇ ਪਾਸੋਂ ਕਿ ਜਿਹੜਾ ਭਰਾ ਆ ਕੇ ਬਸ ਸੌਦਾ ਕਰਕੇ ਲੈ ਜੇ, ਸੌਖਾ ਹੋ ਜਾਂਦਾ ਪਸ਼ੂ, ਫਿਰ ਜੱਜਮੈਂਟ ਹੋ ਜਾਂਦੀ ਆ ਪਸ਼ੂ ਦੀ ਤੋਰਨ ਦੇ ਨਾਲ। ਦੇਖੋ ਤੁਸੀਂ ਉਧਰੋਂ ਮੋੜ ਲਈਏ। ਹਵਾਨਾ ਬਹੁਤ ਸੋਹਣਾ, ਮਗਰ ਨੂੰ ਵੀ ਪਸਾਹ ਵੀ ਉਹਨਾਂ ਦਿਖਾਉਂਦੀ ਆ, ਅੱਗੇ ਨੂੰ ਵੀ। ਇੱਥੇ ਮੋੜ ਲਓ ਵੀਰੇ, ਇੱਥੇ ਮਾੜਾ ਜਿਹਾ ਰੋਕੋਗੇ? ਰੋਕ ਚੱਲ ਨਹੀਂ ਲੈ ਚਲੋ, ਉੱਥੇ ਉੱਥੇ ਹੀ ਰੋਕ ਲਓ, ਉੱਥੇ ਹੀ ਰੋਕ ਲਓ। ਲਓ ਵੀ ਥੋੜਾ ਉੱਪਰੇ ਬੰਦੇ ਤੋਂ ਘਬਰਾਉਂਦਾ ਪਸ਼ੂ, ਡਰਦਾ। ਇੱਥੇ ਬੰਨ ਲਓ, ਬੰਨ ਲਓ। ਲਓ ਬਈ ਪਹਿਲਾਂ ਲੇਵਾ ਚੈੱਕ ਕਰ ਲਓ ਬਈ, ਲੇਵਾ ਬਹੁਤ ਸੋਹਣਾ ਤਿਆਰ ਕਰਨਾ ਇਹਨੇ। ਦੇਖੋ ਕਰਮ ਵਾਲੀ ਨੇ ਪੱਟਾਂ ਦੇ ਸੰਨ ਵਾਲਾ ਫਿਕਸ ਹਵਾਨਾ ਬਣਾਊਗੀ।
ਹਜੇ ਪੰਦਰਾਂ ਦਿਨਾਂ ਦੀ ਕੱਚੀ ਆ ਬਈ ਇਹ।
ਹਾਂਜੀ, ਪੰਦਰਾਂ ਦਿਨਾਂ ਦੀ ਕੱਚੀ ਮੰਨ ਕੇ ਲੈ ਜਾਓ ਬਈ, ਤੇ ਇਦੋਂ ਦੁੱਗਣੀ ਤਿਆਰ ਹੋਊਗੀ। ਬਹੁਤ ਸੋਹਣੀ ਝੋਟੀ ਆ ਵੀਰੇ, ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੇ ਆ, ਇੱਕ ਨਗੀਨਾ ਹੀ ਆ। ਤੇ ਅਜੋ ਆਪਾਂ ਰੇਟ ਪੁੱਛਦੇ ਆ ਬਾਈ ਤੋਂ। ਬਾਈ ਜੀ ਰੇਟ ਆਪਾਂ ਉਹ ਕਰਨਾ ਜਿਹੜਾ ਭਰਾ ਆ ਕੇ ਸੌਦਾ ਕਰਕੇ ਲੈ ਜੇ, ਬਸ ਬਿਲਕੁਲ ਜਾਇਜ਼,
ਰੇਟ ਬਾਈ, ਹਾਂਜੀ, ਆਪਾਂ ਡੇਢ ਲੱਖ ਰੁਪਏ ਰੇਟ ਕਰਦੇ ਹਾਂ ਬਾਈ।
ਵਿੱਚੋਂ ਮਾਣ ਤਾਨ ਕਰਾਂਗੇ ਨਾ।
ਹਾਂ ਬਾਈ, ਥੋੜਾ ਬਹੁਤਾ ਹੋਊਗਾ, ਬਾਹਲਾ ਨਹੀਂ।
ਠੀਕ ਆ ਵੀਰੇ।
ਹਾਂ।
ਲਓ ਵੀ ਮਿੱਤਰੋ, ਮਾਣ ਤਾਨ ਜਿਹੜਾ ਬਾਈ ਕਹਿੰਦੇ ਕਰ ਦਿਆਂਗੇ ਤੇ ਬਿਲਕੁਲ ਜਾਇਜ਼ ਰੇਟ ਮੰਗਿਆ ਗਾ। ਤੁਹਾਨੂੰ ਵੀ ਪਤਾ ਹੁਣ ਮਹਿੰਗਾਈ ਆ, ਤੇ ਜੇ ਤੁਸੀਂ ਇਹੀ ਮੱਝ ਕੋਈ ਵੀ ਝੋਟੀ ਵਪਾਰੀ ਤੋਂ ਪੁੱਛਦੇ ਹੋ, ਤੁਹਾਨੂੰ ਵੀ ਪਤਾ ਵੀ ਕੀ ਰੇਟ ਆ, ਇੱਕ ਲੱਖ ਅੱਸੀ ਨੱਬੇ ਸਤਾਰਾਂ ਦੇ ਰੇਟ ਚੱਲਦੇ, ਤੇ ਆਪਾਂ ਰੇਟ ਆ ਜਿਹੜਾ ਬਿਲਕੁਲ ਜਾਇਜ਼ ਕਰਵਾ ਕੇ ਦਿੱਤਾ। ਤੇ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ, ਉਸ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਲਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।